ਹਾਂ, ਚੱਲ ਆ ਦੇ, ਆ ਗਿਆ ਨਾ ਪਾਣੀ ਨਿੱਘਾ ਜਾਣਾ। ਲੈ ਕੇ ਨਹੀਂ ਆਇਆ ਭਿੱਖੀ ਵਿੰਡੋ?
ਇਹ ਕੀ ਵੰਡ ਗਿਆ ਇਹਨੂੰ?
ਅੱਛਾ ਚਲੋ, ਦੇ ਪੈ ਗਏ ਸਾਡੇ ਨੂੰ ਆਖੀ ਦੀ ਆ ਵਾਹ। ਬਾਕੀ ਆਪੋ ਆਪਣੀ ਭਾਸ਼ਾ ਕਈਆਂ ਨੂੰ। ਅੱਗੇ ਹੀ ਪਹਿਲਾਂ ਲਾਉਣੇ ਨੇ ਹੈ ਕਿ ਦੋ ਕੁ ਸਾਲ ਹੋ ਗਏ ਪਾਈਆਂ ਨਹੀਂ ਆਹ ਜਿਹੜੀ। ਬਾਕੀ ਤੁਹਾਨੂੰ ਮਿਲਦੇ ਹੁਣ ਗਾੜੀ ਗਾੜੀ ਹੁਣ ਜਦੋਂ ਤੁਹਾਡੀ ਵੀ ਹੁਣ ਚੜਾਈ ਹੋ ਜਾਣੀ ਹੈ ਨਾ। ਕੀ ਕਰਦੇ ਨੇ ਇਕੱਠੀਆਂ ਹੁਣ ਆਵੇ ਇਦਾਂ ਸਿੱਧੀਆਂ ਚੁੱਕਤੀਆਂ ਤਾਂ ਨੂੰ। ਹੁਣ ਇਹ ਨਾਲ ਬੰਨ੍ਹ ਦਾਂਗੇ ਤਰਪਾਲ, ਜੇ ਹੋ ਸਕਿਆ ਨਾ ਥੋੜਾ ਬਹੁਤਾ ਲਾ ਲੂ ਲਈਏ ਇਹਨੂੰ ਵੀ ਲਾਈਟਾਂ ਲੂਟਾਂ, ਫਿਰ ਮਿਲਾਂਗੇ ਤੁਹਾਨੂੰ ਉੱਥੇ ਪਹੂਵਿੰਡ ਸਾਹਿਬ। ਕਾਕੇ ਕਰਾਤੀ ਠੰਡ ਜੀ। ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ Numberdar Farm 'ਚ। ਲੱਗੇ ਆ ਗਾਵਾਂ ਨੂੰ ਤਰਪਾਲਾਂ ਪਾਉਣ ਨੇ, ਬਾਕੀ ਵੇਹਨੇ ਅੱਗੋਂ ਦਾ ਕੀ ਮਾਹੌਲ ਚਾਲ ਆ।
ਚਲੋ ਵੀ
ਬਾਕੀ ਆ ਜਾਓ, ਠੰਡ ਜ਼ਿਆਦਾ ਹੋ ਗਈ ਭਰਾਵਾ, ਦੁੱਧ ਬੜਾ ਘਟਦਾ, ਸਾਡਾ ਇਰਾਦਾ ਪਾ ਦਈਏ ਤਰਪਾਲਾਂ।
ਮੈਂ ਥੋੜੀ ਨੀਵੀਂ ਹੋਣੀ।
ਬਾਕੀ ਥੱਲਿਆਂ ਤੁਹਾਨੂੰ ਕਰਾਉਣਾ ਚੈੱਕ। ਆ ਵੀ ਪਾਉਣੇ ਉੱਤੇ, ਜੇ ਜਾਰੀਆਂ ਲੱਗ ਲਾਈਓ ਗਾਵਾਂ ਮੂੰਹ ਮਾਰ ਮੂਰ ਕੇ ਫਿਰ ਖਿੱਚ ਖੁੱਚ ਲੈਂਦੀਆਂ, ਤਾਂ ਕਰਕੇ ਅੱਗੇ ਤੋਂ ਪਾਉਂਦੇ ਆ।
हाँ जी, गुल्लू को ठंड लगेगा, हो गया अंधेरा देख।
ਬਾਕੀ ਆ ਜਾਓ, ਤੁਹਾਨੂੰ ਮਿਲਦੇ ਆ ਅੱਗੇ।
वो निकाले बाहर, उधर नहीं निकाले गए बाहर, मार दे अंदर।
ਮੈਂ ਰੱਸੀ ਪਾ ਕੇ ਤਾਂ ਖਿੱਚ ਲਿਆਉਣੀ ਤਰਪਾਲ।
उधर नहीं कोई नहीं।
ਕਿਉਂ ਮੈਂ ਮੈਂ ਕਿਹਾ ਸੰਧਿਆ ਨਾ ਜਦੋਂ ਤੁਹਾਡੀ ਵੀ ਹੁਣ ਚੜਾਈ ਹੋ ਜਾਣੀ ਹੈ ਨਾ।
ਹੁਣ ਭੋਲਾ ਮਰਾ ਦੇ ਸਾਡੇ ਬੰਦਿਆਂ ਦੇ ਨਾਲ, ਤੂੰ ਤੇ ਨਾਲ ਲੈਣਾ ਨਾ ਜਾਂ ਮੇਰੇ ਨਾਲ ਵੰਡ ਪਾ ਦੋ ਨਾਲ
ਆਈਡੀ ਨਾਲ ਮੈਂ ਆਪਦੀ ਆਈਡੀ ਜੋੜਦਾ, ਫਿਰ ਵੇਖੀ ਫਾਲੋਅਰ ਵਾਧੇ।
ਨਾ ਵੰਡ ਪਾ ਦੋ। ਉਹ ਮੈਂ ਤਾਂ ਬੋਰੀ ਚੁੱਕੀ ਨਹੀਂ ਜਾਣੀ।
ਬਾਕੀ ਤੁਹਾਨੂੰ ਮਿਲਦੇ ਹੁਣ ਗਾੜੀ ਗਾੜੀ। ਹੁਣ ਪਾਇਆ ਕਰਦੇ ਰੋਜ਼ ਹੀ ਰੋਜ਼ ਹੀ, ਖਿੱਚ ਕੇ ਰੱਖਦੇ ਆ ਕੰਮ।
ਕੱਲੋ ਰੱਸੀ।
ਥੋੜਾ ਜਿਹਾ ਨਾ ਇੱਕ ਟਾਈਮ ਟੂਮ ਨਹੀਂ ਲੱਗਦਾ ਰਿਹਾ ਉਹਦੇ ਕਰਕੇ, ਬਾਕੀ ਕੋਈ ਨਹੀਂ, ਆਪਦੇ ਨੂੰ ਕੋਸ਼ਿਸ਼ ਕਰਦੇ ਆਂ ਵੀ ਰੋਜ਼ ਦੀ ਰੋਜ਼ ਬਣਾਇਆ ਕਰੀਏ।
ਸੂਏ ਤੇ ਰੱਖੀ ਕਿ ਜਾਉਣਾ ਇੱਥੇ ਤੇ।
ਕੀ ਉਹ ਰੱਸੀਆਂ ਨੂੰ ਲੈ ਆਉਂਦੇ ਸਾਰੀ ਨਹੀਂ ਕੀ ਆ ਥੱਲਿਓਂ ਖਿੱਚ ਲੈਣੀ ਤੇ ਮੁੜ ਕੇ ਤੁਹਾਨੂੰ ਥੱਲਿਓਂ ਜਾ ਕੇ ਐਂ ਪੂਰਾ ਵਿਖਾਵਾਂਗੇ ਕੀ ਮਾਹੌਲ ਚਾਲ ਆ।
ਚੱਲ ਪਾਉ।
ਅੱਗੇ ਪਾਉਂਦੇ ਹੁੰਦੇ, ਹੁਣ ਐਤਕੀ ਸਾਡਾ ਇਰਾਦਾ ਪਾ ਦਈਏ। ਅੱਗੇ ਦੋ ਕੁ ਸਾਲ ਹੋ ਗਏ ਪਾਈਆਂ ਨਹੀਂ।
ਚੱਲ ਪੋ ਫੜ ਭੋੜਾ, ਹੁਣ ਛੱਡ ਦੇ, ਮੈਂ ਬਣਾਉਣਾ।
ਬਸ ਇਹੋ ਰਹਿ ਗਈ ਯਾਰ।
ਆ ਫੜ ਆਈ ਭੋੜਾ ਜਰਾ,
ਬਸ ਆਖਰੀ ਆ। ਇਹ ਨਹੀਂ ਸੰਗਦਾ ਸੰਗਦਾ ਪਤਾ
ਖਿੱਚ ਭੋੜਾ,
ਸਟਾਰ ਸਭ ਦੇ ਆਉਂਦੇ ਤੂੰ।
ਖਿੱਚ ਖਿੱਚ ਕੇ ਜਿੱਧਰੋਂ ਖਿੱਚਣਾ ਖਿੱਚੀ ਜਾ। ਨਹੀਂ ਸੂਏ ਤੇ ਜਾ ਪਹਿਲੋਂ।
ਬਾਕੀ ਪਾ ਲਈਏ।
ਅੜ ਗਈ
ਚਲੋ ਹੁਣ ਕੈਮਰਾ ਫੜਨ ਵਾਲਾ ਨਹੀਂ ਕੋਈ ਹੈਗਾ, ਫੋਨ ਵੀ ਨਾ ਡੇਗ ਪਈਏ, ਮੁੜ ਕੇ ਲੈ ਗਏ ਉਹਨੇ ਕਿਸੇ ਨੇ
ਕਿਹਦੇ ਨੇੜੇ, ਕਿਹਦੇ ਨੇੜੇ ਖਿੱਚ,
ਵੇਲੀ ਕਰੀ ਇਹਦੀ।
ਦੇਣਾ।
ਭਾਰੀ ਆ।
ਕੀ ਕਰਦੇ ਨੇ ਇਕੱਠੀਆਂ ਹੁਣ ਆਵੇ ਇਦਾਂ ਸਿੱਧੀਆਂ ਚੁੱਕਤੀਆਂ ਤਾਂ ਨੂੰ, ਤੇ ਇੱਥੇ ਆ ਰੱਸੀ ਬੰਨ੍ਹ ਦਾਂਗੇ।
ਘਰ ਦੇ ਪਰਦੇ ਨਹੀਂ ਇਕੱਠੇ ਕਰਦੇ ਹੁੰਦੇ।
ਬਾਕੀ ਤੁਹਾਨੂੰ ਥੱਲਿਆਂ ਵਿਖਾਉਣੇ ਆ, ਇੱਥੇ ਲੱਗੇ ਹੁਣ ਛੇਕ ਮਾਰਨ
ਇੱਥੇ ਮਾਰ।
ਮਾਰਦੇ।
ਹੁਣ ਇਹ ਨਾਲ ਬੰਨ੍ਹ ਦਾਂਗੇ ਤਰਪਾਲ ਇੰਨਾ। ਤੁਹਾਨੂੰ ਬਾਕੀ ਮੈਂ ਵਿਖਾਉਣਾ ਥੱਲਿਓਂ ਮੁੜ ਕੇ ਘਰ ਰਾਤ ਨੂੰ ਵਿਖਾਵਾਂਗੇ ਵੀ ਜਦੋਂ ਥੱਲੇ ਸੁੱਟੀ ਦੀ ਬਸ ਬੰਨ੍ਹਦਾ ਨਾ।
ਹਾਂ।
ਉਹ ਵੀ ਮਿੱਤਰੋ, ਹੁਣ ਤੁਹਾਨੂੰ ਮੈਂ ਥੱਲੇ ਆ ਗਿਆ ਤੇ ਥੱਲੇ ਆਣ ਕੇ ਵਿਖਾਉਣਾ ਹੁਣ ਕੀ ਮਾਹੌਲ ਚੱਲ ਫਿਰ ਤੁਹਾਨੂੰ ਦੱਸਦਾ ਸਾਰਾ। ਅੱਜ ਮੈਂ ਇੱਕ ਜਿਹੜੀ ਪਾਇਆ ਵਲੌਗ, ਉਹ ਵਾਹ ਦਾ ਕਈਆਂ ਨੂੰ ਪਤਾ ਨਹੀਂ ਲੱਗਣ ਦਿਆ। ਵਾਹ ਮਤਲਬ ਵੀ ਮੋਗ ਲਾ ਲਓ ਜਾਂ ਵੀ ਹੋਰ ਕਿੱਦਾਂ ਆਖਾਂ ਵੀ ਜਿਹੜੀਆਂ ਗਾਵਾਂ ਫੂਸ ਪਤਲਾ ਕਰੀ ਜਾਂਦੀਆਂ ਆ, ਉਹਨੂੰ ਆਖੀ ਦੀ ਆ ਵਾਹ। ਬਾਕੀ ਆਪੋ ਆਪਣੀ ਭਾਸ਼ਾ ਕਈਆਂ ਨੂੰ ਨਹੀਂ ਸਮਝ ਲੱਗਦੀ, ਅਸੀਂ ਵਾਹ ਕਹਿ ਦਿੰਦੇ ਹਾਂ, ਮੋਗ ਕਹਿ ਦਿੰਦੇ ਹਾਂ, ਜਾਂ ਦੇਸੀ ਇਲਾਜ ਜਿਹੜਾ ਪਤਲਾ ਫੂਸ ਜਿਹੜਾ ਕਰਨ ਪਾਣੀ ਜਾਂ ਆਹ ਤੁਹਾਨੂੰ ਵਿਖਾਉਣਾ ਹੁਣ ਮੈਂ ਤਰਪਾਲਾਂ ਇੱਦਾਂ ਚੁੱਕਤੀਆਂ ਹੁਣ, ਨਹੀਂ ਤਾਂ ਥੱਲੇ ਹੁੰਦੀਆਂ ਸੀ ਤੇ ਗਾਵਾਂ ਸਾਰੀ ਦਿਹਾੜੀ ਨਾ ਮੂੰਹ ਮਾਰਦੀਆਂ ਰਹਿੰਦੀਆਂ। ਤੇ ਹੁਣ ਸ਼ਾਮਾਂ ਨੂੰ ਉੱਤੋਂ ਹੀ ਐਂ ਠਾਂ ਲਮਕਾ ਦਾਂਗੇ। ਤੇ ਇੱਕ ਲਾਈਆਂ ਵੀ ਆਪਾਂ ਗਾਵਾਂ ਤੋਂ ਹਟਵੀਆਂ ਏ। ਅੱਗੇ ਤੁਹਾਨੂੰ ਮੈਂ ਦੱਸਦਾ ਕਿੱਥੇ ਲਾਉਣੇ ਹੁੰਦੇ ਅਸੀਂ। ਅੱਗੇ ਅਸੀਂ ਪਹਿਲਾਂ ਲਾਉਣੇ ਨੇ, ਹੈ ਕਿ ਦੋ ਕੁ ਸਾਲ ਹੋ ਗਏ ਪਾਈਆਂ ਨਹੀਂ। ਆਹ ਜਿਹੜੀ ਪੈਪ ਆ ਨਾ, ਇਹਦੇ ਨਾਲ ਬੰਨ੍ਹਦੇ ਨੇ। ਹੁਣ ਆਪਾਂ ਆਵੇ ਇੱਥੇ ਛੇਕ ਕੱਢ ਕੇ ਇੱਥੇ ਹੜਵੀਆਂ ਕਰਕੇ ਲਾਈਆਂ ਆ ਵੀ ਜਿਹੜੀਆਂ ਇੱਥੇ ਆਉਣ ਤੇ ਗਾਵਾਂ ਮੂੰਹ ਨਾ ਮਾਰਨ। ਇਹ ਅੱਗੇ ਮੂੰਹ ਮਾਰ ਮਾਰ ਹੀ ਵਿਚਾਰੀਆਂ ਪਰੇ ਕਰ ਲੈਂਦੀਆਂ, ਜਾਂ ਇਹਨਾਂ ਨੂੰ ਗਰਮੀ ਲੱਗਦੀ ਜਾਂ ਪਤਾ ਨਹੀਂ ਕੀ ਸਿਸਟਮ ਸੀ। ਆਹ ਚੀਜ਼ਾਂ, ਆਹ ਗੱਲ ਤੇ ਆਹ ਬਾਤ ਆ। ਤੇ ਬਾਕੀ ਹੁਣ ਲੱਗੇ ਚਵਾਈ ਦਾ ਹੋ ਗਿਆ ਟਾਈਮ, ਭਾਂਡੇ ਲੱਗੇ ਆ ਲਾਉਣ। ਜਦੋਂ ਵੱਜਣ ਦੇ ਆ ਪੌਣਾ ਤੇ ਬਾਕੀ ਗਾਵਾਂ ਬਾਹਰ ਆ, ਨਾਲ ਹੀ ਵੰਡ ਪਾ ਦੇਣਾ। ਬਾਕੀ ਚਲੋ ਤੁਹਾਨੂੰ ਮਿਲਦੇ ਆ ਅੱਗੇ ਅੱਗੇ, ਕੀ ਮਾਹੌਲ ਚਾਲ ਤੁਹਾਨੂੰ ਵਿਖਾਉਣੇ। ਇਹ ਸ਼ਾਬਾਸ਼ ਏ। ਆ ਸਾਡਾ ਮਿਸਤਰੀ, ਇਹਨੇ ਛੇਕ ਮਾਰੇ। ਕਿਉਂ ਮਿਸਤਰੀ ਸਾਹਿਬ?
ਹਾਂਜੀ।
ਪੱਠੇ ਪੁੱਠੇ ਕਰਤੇ ਹੁਣ, ਪਾਵਾਂਗੇ ਵੰਡ। ਹੁਣ ਦਸ ਹਜ਼ਾਰ ਕੱਢੀ ਪਤਾ ਨਹੀਂ ਆ ਪਾਈ ਪਾਉਣੀ ਆ ਨਹੀਂ ਪਾਤੀ ਆਓ ਘਰ ਚ। ਬਾਕੀ ਚਲੋ ਲਾਈਏ ਹੁਣ ਭਾਂਡੇ ਭੁੰਡੇ, ਫਿਰ ਤੁਹਾਨੂੰ ਮਿਲਦੇ ਆ ਗਾੜੀ ਗਾੜੀ। ਆ ਆ ਭਾਂਡੇ ਭੁੰਡੇ ਲਾਉਣੇ ਹੁਣ ਜਿੱਥੇ ਚਵਾਈ ਕਰੀਦੀ ਆ। ਆਹ ਰਾਜੇ ਦੇ ਤੁਹਾਨੂੰ ਮਿਲਾਂਗੇ ਹੁਣ ਮੇਲੇ ਦੇ ਪਹੂਵਿੰਡ ਸਾਹਿਬ ਤੇ। ਮੈਂ ਅੱਗੇ ਵੀ ਗੱਲ ਕਰਨਾ ਪਿਛਲੇ ਵਲੌਗ 'ਚ, ਉੱਥੇ ਆਉਣੇ ਨੇ ਆਪਾਂ ਹਰ ਸਾਲ ਤੇ ਐਤਕੀ ਵੀ ਬਾਬਾ ਸੁੱਖ ਰੱਖੇ ਆਵਾਂਗੇ। ਆਹ ਟਰੈਕਟਰ ਲੈ ਕੇ ਪਹਿਲੀ ਵਾਰ ਖੜਨਾ ਏ, ਅੱਗੇ ਪ੍ਰੀਤ ਸੀ ਉਹ ਖੜੀਦਾ, ਹੁਣ ਐਤਕੀ ਇਹ ਖੜਾਂਗੇ, ਉਦੋਂ ਤੁਹਾਨੂੰ ਮਿਲਾਂਗੇ ਉੱਥੇ ਤੁਹਾਨੂੰ। ਬਾਕੀ ਨੂੰ ਥੋੜ੍ਹਾ ਬਹੁਤਾ ਲਾਉਣੇ ਲੈਟ ਲੂਟ ਜੀ, ਉਹ ਵੀ ਵਲੌਗ ਬਣਾਵਾਂਗੇ ਜੇ ਹੋ ਸਕਿਆ ਨਾ। ਥੋੜ੍ਹਾ ਬਹੁਤਾ ਲਾ ਲੂ ਲਈਏ ਇਹਨੂੰ ਵੀ ਲਾਈਟਾਂ ਲੂਟਾਂ, ਫਿਰ ਮਿਲਾਂਗੇ ਤੁਹਾਨੂੰ ਉੱਥੇ ਪਹੂਵਿੰਡ ਸਾਹਿਬ। ਬਾਕੀ ਆ ਜਾਓ ਗਾੜੀ, ਮਿਲਦੇ ਆ ਤੁਹਾਨੂੰ, ਭਾਂਡੇ ਲਾ ਲਈਏ। ਦੇ ਪੈ ਗਏ ਸਾਡੇ।
ਉਦਾਂ ਅੱਧੀ ਪਾਲਾ।
ਓਏ ਉਹ ਮੈਨੂੰ ਵੀ ਚਾਹੀਦੀ ਹੈ।
ਇਹ ਆਉਣ ਨਹੀਂ ਦਈ, ਪਤਾ ਨਹੀਂ ਕੀ ਗੱਲ ਈ, ਡਿਮਾਂਡ ਹੀ ਬੜੀ ਇਹਦੀ। ਨਹੀਂ ਆਹ ਨਿੱਕੀਆਂ ਨੂੰ ਪਾਉਂਦੇ ਫੀਡ, ਮਿਸਤਰੀ ਸਾਡਾ ਵੀ ਇਹੋ ਪਾਉਂਦਾ ਹੈ। ਹੋਇਆ ਰੋਡ ਨਾ ਭਰਾਵਾ, ਮਹਿੰਗੇ ਭਾਅ ਦੀ ਫੀਡ ਹੀ ਆ।
ਮਹਿੰਗੇ ਭਾਅ ਦੀ ਆ।
ਬਾਕੀ ਦਸ ਹਜ਼ਾਰ। ਨਹੀਂ ਤੁਹਾਡੇ ਨਾਲ ਇੱਕੋ ਕਿੰਨੀਆਂ?
ਹੈਂ?
ਇੱਕ ਵੱਛੀ ਨੂੰ ਪਾਉਣੀ?
ਹਾਂ, ਉਹ ਨਹੀਂ, ਉਹ ਆਉਣ ਨਹੀਂ ਨਾ ਦੀ ਗੱਡੀ।
ਅੱਛਾ ਆਹੋ ਲੈ ਕੇ ਨਹੀਂ ਆਇਆ ਭਿੱਖੀ ਵਿੰਡੋ?
ਇਹ ਕੀ ਮਿੰਟ ਗਿਆ ਹੀ ਨਹੀਂ।
ਅੱਛਾ ਚਲੋ ਲਿਆ ਭਰ ਪਾਣੀ ਭਰ ਤੂੰ, ਮੈਂ ਨਾ ਜਰਾ ਪੌਣੇ ਪਾਣੇ ਲਾ ਲਾਂ। ਬਾਕੀ ਹੁਣ ਗਿਆ ਉਹ ਚਵਾਈ ਦਾ ਟਾਈਮ ਲੱਗੇ ਹੁਣ ਗਾਉਂ ਗਾਵਾਂ ਚੋਣ ਤੇ ਪੱਲੇ ਵੀ ਪਾਤੇ ਆ। ਪੱਲਿਆਂ ਨਾਲ ਇੰਨਾ ਵੀ ਚਲੋ ਅੱਗੇ ਸਾਨੂੰ ਇਹ ਹੋ ਜਾਂਦਾ ਵੀ ਦੁੱਧ ਨਹੀਂ ਘਟਿਆ, ਤੇ ਐਤਕੀ ਦੁੱਧ ਘਟ ਗਿਆ ਤੇ ਉਹ ਕਰਕੇ ਫਿਰ ਅਸੀਂ ਜ਼ਿਆਦਾ ਥੋੜ੍ਹੀ ਜਿਹੀ ਕਰਨੇ ਆ ਵੀ ਪਾ ਲਈਏ, ਕੀ ਪਤਾ ਫਿਰ ਹੋ ਜਾਏ ਕੰਮ ਸੈੱਟ। ਤਾਂ ਕਰਕੇ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ, ਨਹੀਂ ਤਾਂ ਉੱਦਾਂ ਆਪਾਂ ਨੇ ਵਿਹਲੀ ਜਿਹੀ ਕਰ ਛੱਡਣੀ। ਪਾਣੀ ਰੋੜ ਨੇ ਵਿਕਿਆ ਠੰਡਾ ਪਹਿਲੋਂ। ਬਾਕੀ ਹੁਣ ਲਾ ਲਈਏ ਭਾਂਡਾ ਛੰਨਾ, ਫਿਰ ਤੁਹਾਨੂੰ ਮਿਲਦਾ ਹੀ ਗਾੜੀ ਗਾੜੀ। ਬਿੱਕਾ ਡਰਦਾ ਹੀ ਬੜਾ ਪਾਣੀ ਤੋਂ ਗੁਰੂਆ, ਪਾਣੀ ਤੇਜ਼ਾਬ ਥੋੜੀ ਨਾ। ਹਾਂ ਇਹ ਕਰਦੀ ਹੈ। ਹਾਂ ਚੱਲ ਆ ਦੇ, ਆ ਗਿਆ ਨਾ ਪਾਣੀ ਨਿੱਘਾ ਜਾਣਾ, ਮੈਂ ਗਰਮ ਹੀ ਪਾਣੀ ਲਾਈਏ ਆ ਭਰ ਕੇ ਲਾ ਕੇ ਨਾ ਮੁੜ ਕੇ ਉਹ ਵੱਛੀ ਵਾੜਦੀ ਅੰਦਰ। ਆਪਾਂ ਚੜੀਆਂ ਸੂਈਆਂ ਨਾ ਵੱਛੀਆਂ ਨਵੀਆਂ ਉਹ ਵਾੜਦੇ ਆ। ਹੁਣ ਲੱਗੇ ਪੌਣੇ ਲਾਉਣ, ਬਾਕੀ ਬੈਠੀ ਫੌਜ ਇੱਧਰ ਵੀ ਲਾਈਆਂ ਤਰਪਾਲਾਂ। ਆ ਵੀ ਨਾ ਸਾਡਾ ਥੋੜਾ ਜਿਹਾ ਹੈਗਾ ਤੇ ਕੰਮ ਆ ਵੀ ਗਲਤ ਆ, ਜਦੋਂ ਗਾਵਾਂ ਚੋਈਦੀਆਂ ਤੇ ਮੂੰਹ ਜਿਹਾ ਮਾਰਦੀਆਂ। ਬਾਕੀ ਹੁਣ ਚਲੋ ਇੰਨਾ ਗੁਜ਼ਾਰਾ ਗੁਜ਼ਾਰਾ ਕਰਨਾ ਹੀ ਪੈਣਾ। ਦੱਸੋ ਅੱਗੇ ਗੱਲ ਕਰਨੇ ਆ ਪਿਛਲੇ ਵਲੌਗ 'ਚ ਵੀ ਆਪਾਂ ਹੁਣ ਕੋਈ ਆਵੇ ਨਾ ਮਿਲਣ ਵੀ ਬਿਮਾਰੀ ਬੜੀ ਆਈ ਆ। ਵੇਖੋ ਆਪਾਂ ਬੂਹਿਆਂ ਗਾੜੀ ਵੀ ਕਲੀ ਪਾਈ ਆ, ਆਹ ਜਿਹੜੀ ਮੇਨ ਐਂਟਰੀ ਆ ਤੇ ਆ ਆਪਣੇ ਵੀ ਖੁਰਲੀ ਨੂੰ ਬੂਹਾ ਜਾਂਦਾ, ਇਹਦੇ ਗਾੜੀ ਵੀ ਕਲੀ ਪਾਈ ਵੀ ਤਾਂ ਕਰਕੇ ਵੀ ਮੂੰਹ ਖੁਰ ਦੀ ਆਈ ਆ ਬਿਮਾਰੀ ਜੀ, ਤੇ ਉਹਦੇ ਕਰਕੇ ਨਾ ਕਿਸੇ ਤੋਂ ਵਪਾਰੀ ਤੋਂ ਡੰਗਰ ਲਾਓ, ਨਾ ਕਿਸੇ ਨੂੰ ਘਰੇ ਵਾੜੋ ਤੇ ਨਾ ਕਿਸੇ ਦੇ ਜਾਓ, ਕਿਉਂਕਿ ਤੁਹਾਨੂੰ ਪਤਾ ਮੁੜ ਕੇ ਭਾਊ ਰੁਪਈਏ ਬੜੇ ਲੱਗਦੇ। ਉਹਦੇ ਨਾਲੋਂ ਚੰਗਾ ਵੀ ਬੰਦਾ ਪਹਿਲੋਂ ਸਖਤ ਹੋ ਜਾਏ ਵੀ ਪਹਿਲੋਂ ਕਹਿ ਕੂ ਦਵੇ ਤੇ ਨਹੀਂ। ਮੈਂ ਵੀ ਇਹ ਚੀਜ਼ ਚਾਹੁੰਦਾ ਵੀ ਬਾਜੋ ਤੁਸੀਂ ਵੀ ਵਪਾਰੀਆਂ ਤੋਂ ਜਾਂ ਕੋਈ ਡੰਗਰ ਡੁੰਗਰ ਜੇ ਨਾ ਲਓ, ਜਦੋਂ ਧੁੱਪਾਂ ਧਾਪਾਂ ਲੱਗੀਆਂ ਫਿਰ ਸਾਰਾ ਕੁਝ ਸਹੀ ਹੋ ਜਾਣਾ, ਕੰਮ ਓਕੇ ਰਿਪੋਰਟ ਹੋ ਜਾਣਾ।
ਇਹ ਵੇਖਿਆ ਨੇ ਕੌਫੀਆਂ ਪੀਂਦੇ ਆ। ਹਜੇ ਹੋਈ ਨਹੀਂ ਇੱਟ।
ਹੁਣ ਛੱਡੀ, ਉਹ ਮੈਨੂੰ ਲੈ ਗਿਆ।
ਤੇ ਤੇ ਉਦੋਂ ਮਾਮਾ ਚੱਲਦੀ ਰਹਿਣ ਦਿੰਦਾ।
ਮੈਂ ਕਿਹਾ
ਆ ਤੂੰ ਉਹਨਾਂ ਨਾਲ ਸੜ ਨਾ ਜਾਵੇ। ਉਹ ਯਾਰ ਮਨ ਜੋ ਕੇ ਲਕਾਤਾ ਹੀ
ਮੈਂ ਕਿਹਾ, ਕੀ
ਹਰਮਨ ਜੋ ਕੇ ਉਹ ਜੋ ਲੈ ਗਿਆ ਇਹ।
ਦੁਕਾਨ?
ਆਹੋ, ਐਨੂੰ ਲੈ ਕੇ ਗਿਆ, ਜਾ ਵੇਖ ਸੱਚੀ ਮਾਮਾ। ਹੁਣ ਹੋਇਆ ਸਾਡਾ ਚਵਾਈ ਦਾ ਵੀ ਟਾਈਮ ਤੇ ਮੁੰਡਾ ਸਾਡਾ ਬਿੱਕਾਂ ਦਾ ਵੀ ਕੌਫੀ ਪੀ ਲਈਏ। ਬਾਕੀ ਭਰਾ ਸਪੋਰਟ ਕਰੋ, ਵੇਖਿਆ ਕਰੋ, ਚੰਗੀਆਂ ਚੀਜ਼ਾਂ ਹੀ ਆ। ਆਪਾਂ ਕਿਹੜਾ ਮੈਂ ਅੱਗੇ ਨਾ ਲੋਕੀ ਭੈਣ ਚੋਦ ਬੁੜੀਆਂ ਲਿਆ ਲਿਆ ਮਸ਼ਹੂਰ ਹੁੰਦੇ ਆ ਤੇ ਅਸੀਂ ਮੈਂ ਇੱਕ ਗੱਲ ਆਂਦਾ ਆ, ਜਿਹੜੇ ਵੇਂਦੇ ਨਾ ਵਲੌਗ ਆ ਦੂਜੇ ਬੰਦਿਆਂ ਨਾਲ, ਜਿਹੜੇ ਕੱਪਲ ਆ, ਇਹ ਸਭ ਬੁੜੀਆਂ ਨਾਲ ਵੇਂਦੇ ਆ, ਬੁੜੀਆਂ ਕਰਕੇ।
ਆਓ ਇੱਧਰ ਗੱਡੀ ਵਾਲੇ।
ਜਿੱਦਣ ਆਪਦੀ ਵਹੁਟੀ ਨਾਲ ਤੁਸੀਂ ਨਾ ਪਾਈ ਤੇ ਕਿਸੇ ਨੇ ਵੇਖਣਾ ਨਹੀਂ। ਹੁਣ ਮੈਂ ਵੀ ਜਿੱਦਣ ਗਾਵਾਂ ਦੀ ਨਾ ਪਾਵਾਂ, ਮੈਨੂੰ ਰਾਮ ਨਹੀਂ ਕੋਈ ਵੇਂਦੇ ਤੇ। ਇਹ 'ਚ ਕਾਹਦੀ ਗੱਲ ਆ? ਗੱਲ ਭਾਊ ਸੱਚੀ ਮੂੰਹ ਤੇ ਕਹੋ ਅਗਲਿਆਂ ਦੇ ਵੀ ਲੋਕਾਂ ਨੂੰ ਹੁਣ ਹੋ ਗਿਆ ਵੀ ਭੈਣ ਚੋ ਜਿੱਦਾਂ ਮਰਜ਼ੀ ਆ ਫੇਮ ਮਿਲ ਜੇ। ਚਲੋ ਆਪੋ ਆਪਣੀ ਜ਼ਿੰਦਗੀ ਭਰਾਵਾ, ਅਸੀਂ ਤਾਂ ਪਾਟੇ ਪੁਰਾਣਿਆਂ ਲੀੜਿਆਂ ਨਾਲ ਪਾਈ ਜਾਂਦੇ ਆ। ਬਹਿ ਜਾ, ਹਾਂ ਹੋ ਜੂਗੀ ਗਰਮ ਹੀ ਤਾਂ ਜ਼ਿਆਦੀਆਂ ਨੇ ਕਿ ਨਹੀਂ ਹੋਣੀ।
ਉਹ ਮੇਰਾ ਧਿਆਨ ਜਿਹਾ ਬੜਾ ਵਿੱਚ ਕੁੜੀ ਆ।
ਧਿਆਨ ਉਦੋਂ ਚੱਲਦੀ ਰਹਿਣ ਦਿੰਦਾ ਤੇ ਆਪੇ ਹੋ ਜਾਣਾ ਇਹਨੇ। ਤੇ ਹੁਣ ਕਈਆਂ ਨੇ ਫੇਰ ਆਖਣਾ ਗਾਂ ਵਿਖਾਇਆ ਕਰ, ਤੂੰ ਆਪਦਾ ਹੀ ਬੋਲੀ ਬੱਲੀ ਜਾਂਦਾ ਹੈਂ। ਚਲੋ ਆਪ ਵੀ ਭਰਾ ਬੋਲਣਾ ਚਾਹੀਦਾ। ਹੂੰ ਬਾਕੀ ਮੇਲੇ ਤੇ ਤੁਹਾਨੂੰ ਫਿਰ ਮਿਲਾਂਗੇ ਮੇਰੇ ਭਰਾ। ਯਾਰ ਉੱਥੇ ਇੱਕ ਵਾਰ ਲਈ ਜ਼ਰੂਰ ਹੈਲਪ ਕਰੋ ਕਿਸੇ ਦਾ ਹੈਗੀ ਵਾਕ ਵੀ ਸਾਡਾ ਟਰੈਕਟਰ ਗਾੜੀ ਖਲਾ ਦਿਓ, ਸਾਡਾ ਟਰੈਕਟਰ ਹੀ ਉਰੇ ਰਹਿਣ ਦਿੰਦੇ ਬਾਬੇ ਦੇ। ਬਾਕੀ ਚਲੋ ਜਦੋਂ ਲਾਗੇ ਆਵਾਂ, ਜੇ ਹਜੇ ਮਹੀਨਾ ਪਿਆ, ਮੈਂ ਪੰਜੀ ਤਰੀਕ ਨੂੰ ਹੁੰਦਾ ਹੋਣਾ ਵਿੱਕੇ ਪੰਜੀ, ਆਹੋ ਪੰਜੀ ਦਿਨ ਰਹਿ ਗਏ ਜੇ।
ਹੂੰ ਪੰਜ ਜਨਵਰੀ ਆ ਗਈ ਆ।
ਬਾਕੀ ਚਲੋ ਫਿਰ ਤੁਹਾਨੂੰ ਮਿਲਾਂਗੇ ਉੱਥੇ। ਬਾਕੀ ਆ ਜਾ ਹੁਣ ਵਿੱਕੇ ਨਹੀਂ ਪੀਂਦੇ ਕੌਫੀ, ਕੌਫੀ ਕੂਫੀ ਪੀ ਕੇ। ਕੌਫੀ ਆਪਾਂ ਕਿਹੜੀ ਕੋਈ ਟਿਮ ਹੋਟਲ ਚੋਂ ਪੀਣੀ।
ਇਹ ਘਰੇ ਨਾ ਘਰੇ ਵੀ ਉੱਥੇ ਵੀ ਇਦਾਂ ਦੀ ਬਣਦੀ ਆ।
ਹਾਂ ਆਹੋ ਇਹ ਗੱਲ ਹੈਗੀ। ਚਲੋ ਜਿੰਨੀ ਸਾਡੀ ਗੁੰਜਾਇਸ਼ ਅਸੀਂ ਉੱਥੋਂ ਪੀ ਲੈਂਦੇ ਹਾਂ, ਇੱਥੋਂ ਪੀ ਲੈਂਦੇ ਹਾਂ। ਜਿੰਨਾ ਜ਼ਿਆਦਾ ਗੁੰਜਾਇਸ਼ ਉਹ ਭਰਾ ਉੱਥੋਂ ਪੀ ਲੈਂਦੇ ਅਸੀਂ। ਏਡੇ ਸ਼ੋਸ਼ੇ ਬਾਜ ਥੋੜ੍ਹਾ। ਕਿੱਥੇ ਲੜਾ ਕੇ ਗਿਆ ਹਰਮਨ?
ਆਉਂਦਾ ਨਹੀਂ, ਮੈਂ ਕਿਹਾ ਸੌ ਰੁਪਇਆ ਮੈਨੂੰ ਪੈ ਜਾਣਾ ਸੀ।
ਕਿੱਥੇ ਆ?
ਉਹ ਲੈ ਗਿਆ ਵੀ ਦਵੇ ਗੱਡੀ ਲੱਗੇ ਉਧਰ ਲੈ ਗਿਆ, ਉਹਨੂੰ ਫੜਾਤੀ ਉਹਨੇ।
ਹਾਂ ਹਾਂ ਕਾਕੇ ਕਰਾਤੀ ਠੰਡ, ਕਾਕੇ ਨੇ ਕਰਾਤੀ ਠੰਡ। ਆ ਫੜ ਲਾਇਆ ਚਾਰਜ। ਬਾਕੀ ਚਲੋ ਮੇਰੀ ਜੈਕਟ ਵੀ ਫੜ ਲਈ। ਲਓ ਵੀ ਮਿੱਤਰੋ, ਗਾਵਾਂ ਗੂਵਾਂ ਚੋ ਕੇ ਨਾ ਟਾਈਮ ਨਹੀਂ ਲੱਗਾ ਮੁੜ ਕੇ ਉੱਥੇ ਬਣਾਉਣ ਦਾ।
ਤੇ ਹੁਣ ਸਾਰਾ ਕੰਮ ਡਨ ਕਰਕੇ ਸੱਤ ਵੱਜ ਗਏ ਆ ਤੇ ਆਣ ਕੇ ਆਪਣੇ ਪੈ ਗਏ ਬਿਸਤਰੇ 'ਚ। ਹੁਣ ਮੇਰਾ ਇਹ ਵਲੌਗ ਬਣਾਉਣ ਦਾ ਇੱਥੇ ਕੀ ਮਕਸਦ ਆ ਵੀ ਹੁਣ ਵੇਖੋ ਆਪਾਂ ਕੰਮ ਕੀਤਾ ਆ, ਰੋਟੀ ਪਾਣੀ ਪੱਕਿਆ ਪਕਾਇਆ ਮਿਲ ਗਿਆ ਆਪਣੀ ਮਾਂ ਦੇ ਹੱਥਾਂ ਦਾ, ਆਪਣੇ ਟੱਬਰ 'ਚ ਬਹਿ ਕੇ ਖਾ ਲਿਆ, ਠੀਕ ਆ। ਜੇ ਸਾਡਾ ਕੰਮ ਚੱਲਣ ਦਿਆ, ਮੈਂ ਇਹ ਕੰਮ ਛੱਡ ਕੇ ਬਾਹਰ ਜਾਵਾਂ ਤੇ ਹੈ ਨਾ ਵੀ ਚਲੋ ਮੇਰੇ ਲਈ ਵੀ ਬੇਵਕੂਫੀ ਆ ਵੀ ਚਲੋ ਜਿਨ੍ਹਾਂ ਦਾ ਤਾਂ ਨਹੀਂ ਸਰਦਾ ਉਹਨਾਂ ਦਾ ਤਾਂ ਜਾਣਾ ਬਣਦਾ, ਅਤੇ ਜਿਨ੍ਹਾਂ ਦਾ ਸਰਦਾ ਉਹ ਛੱਡ ਕੇ ਜਾਂਦੇ ਆ, ਉਹਨਾਂ ਦੀ ਫਿਰ ਮੈਂ ਇਹ ਚੀਜ਼ ਮੰਨਦਾ ਆ ਵੀ ਗਲਤੀ ਆ ਥੋੜ੍ਹੀ ਜਿਹੀ। ਬਾਕੀ ਚਲੋ ਜਿੱਦਾਂ ਆਪੋ ਆਪਣੀ ਕਿਸੇ ਦੀ ਸੋਚ ਆ ਵੀ ਕਿਸੇ ਦੀ ਸੋਚ ਨੂੰ ਕੋਈ ਬਦਲ ਨਹੀਂ ਸਕਦਾ। ਹੁਣ ਮੈਂ ਇੰਨਾ ਇੱਥੇ ਕੁਝ ਬੋਲਦਾ, ਮੇਰੀ ਹਰ ਇੱਕ ਬੰਦੇ ਨੇ ਗੱਲ ਨਹੀਂ ਮੰਨਣੀ, ਮੰਨਣੀ ਉਹਨੇ ਆ, ਕਿੰਨਿਆਂ ਨੇ ਸੁਣਿਆ, ਮੰਨਣੀ ਇੱਕ ਅੱਧੇ ਨੇ, ਠੀਕ ਹੈ। ਮੈਂ ਤਾਂ ਕਰਕੇ ਕਹਿੰਦਾ ਵੀ ਚਲੋ ਵੀ ਹੁਣ ਟੱਬਰ 'ਚ ਬੈਠੇ ਹਾਂ, ਰੋਟੀ ਪਾਣੀ ਖਾਧਾ, ਸਵੇਰੇ ਉੱਠਾਂਗੇ ਫਿਰ ਆਪਣੇ ਕੰਮ 'ਤੇ ਲੱਗ ਪਾਂਗੇ। ਹੁਣ ਜਿਹੜਾ ਆਪਾਂ ਆਪਣਾ ਦੇਸ਼, ਆਪਣਾ ਪਰਿਵਾਰ ਛੱਡ ਕੇ ਜਾਂਦੇ ਹਾਂ, ਤੁਸੀਂ ਇਹ ਚੀਜ਼ ਵੇਖੋ ਵੀ ਆਪਾਂ ਕਿੰਨੀ ਉੱਥੇ ਜਾ ਕੇ ਸਟਰਗਲ ਕਰਦੇ ਹਾਂ, ਸਾਰਾ ਕੁਝ ਨਵੇਂ ਸਿਰੋਂ ਬਣਾਉਂਦੇ ਹਾਂ। ਬਾਕੀ ਚਲੋ ਜਿਹੜੇ ਗਏ ਵੀ ਵੀਰਾਂ ਦਾ ਕਈਆਂ ਦਾ ਸੂਤਰ ਵੀ ਆ, ਅਤੇ ਬਾਕੀ ਦੇ ਹੁਣ ਦੇ ਜਿਹੜੀ ਮੇਰੀ ਸੋਚ ਆ, ਹੁਣ ਦੇ ਕੰਮ ਇਹ ਔਖਾ, ਠੀਕ ਆ। ਅਤੇ ਬਾਕੀ ਚਲੋ ਮਿਹਨਤ ਕਰੋ, ਉੱਥੇ ਵੀ ਕਰਨੀ, ਇੱਥੇ ਵੀ ਕਰਨੀ ਆ, ਫਲ ਮਿਹਨਤ ਦਾ ਹੀ ਮਿਲਣਾ ਆ, ਠੱਗੀਆਂ ਠੋਰੀਆਂ ਨਾਲ ਕੁਛ ਨਹੀਂ ਮਿਲਣਾ। ਅਤੇ ਬਾਕੀ ਹੁਣ ਕਈਆਂ ਨੇ ਕਮੈਂਟ ਕਰਨਾ, ਤੂੰ ਆਪਣਾ ਆਪ ਹੀ ਵਿਖਾਈ ਜਾਂਦਾ, ਆਪ ਹੀ ਬੋਲੀ ਜਾਂਦਾ। ਯਾਰ ਮੇਰੇ ਵਿਚਾਰ ਹੁੰਦੇ, ਮੈਨੂੰ ਇਹ ਹੁੰਦਾ ਮੈਂ ਹਰ ਇੱਕ ਨਾਲ ਸ਼ੇਅਰ ਕਰਾਂ, ਠੀਕ ਹੈ ਨਾ। ਚਲੋ ਗਾਵਾਂ ਮੱਝਾਂ ਉਹ ਵੀ ਤੁਹਾਨੂੰ ਵਿਖਾਈਦਾ, ਸਾਰਾ ਕੁਝ ਦੱਸੀਦਾ ਆ। ਅਤੇ ਮੇਰਾ ਇਹ ਵੀ ਮਕਸਦ ਆ ਵੀ ਮੈਂ ਆਹ ਵੀ ਚੀਜ਼ਾਂ ਦੱਸਾਂ ਵੀ ਜਿਹੜੀ ਆਂਦੇ ਹੁੰਦੇ ਨਾ ਵੀ ਪਤਾ ਨਹੀਂ ਕਿਹਦੀ ਗੱਲ ਕਿਹਦੇ ਮਨ ਮਿਹਰ ਪੈ ਜਾਣੀ ਹੈ, ਵੀ ਇੱਕ ਗੱਲ ਹੀ ਕਿਸੇ ਦੇ ਮਨ ਮਿਹਰ ਪੈ ਗਈ ਅਤੇ ਚਲੋ ਸਾਰਾ ਕੁਛ ਵਿੱਚੇ ਆ ਜਾਣਾ। ਤਾਂ ਕਰਕੇ ਮੈਂ ਇਹ ਚੀਜ਼ ਚਾਹੁੰਦਾ। ਹੁਣ ਮੈਨੂੰ ਇਹ ਵੀ ਚੀਜ਼ ਦਾ ਨਹੀਂ ਹੁੰਦਾ ਵੀ ਕਿਸੇ ਨੇ ਮੈਨੂੰ ਟਿੱਚਰ ਕਰਨੀ ਜਾਂ ਮਖੌਲ ਕਰਨਾ, ਚਲੋ ਕੋਈ ਨਹੀਂ, ਜਿਹੜੇ ਕਰਦੇ ਉਹ ਵੀ ਭਰਾ ਹੀ ਆਪਣੇ, ਕੋਈ ਨਹੀਂ, ਕੋਈ ਚੱਕਰ ਨਹੀਂ, ਸਿਰ ਮੱਥੇ ਨਹੀਂ, ਉਹ ਮੱਥੇ 'ਤੇ ਵੱਟ ਨਹੀਂ ਪਾਈਦਾ, ਠੀਕ ਆ। ਖੁਸ਼ ਰਹੋ, ਆਪਣੀ ਜ਼ਿੰਦਗੀ ਚੈਨ ਨਾਲ ਕੱਟੋ। ਬਾਕੀ ਚਲੋ ਫਿਰ ਕਰਦੇ ਹਾਂ ਵਲੋਗ ਦੀ ਇੰਨੇ ਨਾਲ ਸਮਾਪਤੀ, ਤੁਹਾਨੂੰ ਮਿਲਾਂਗੇ ਅਗਲੇ ਵਲੋਗ ਦੇ ਵਿੱਚ ਅਤੇ ਕੋਸ਼ਿਸ਼ ਕਰਦੇ ਹਾਂ ਵੀ ਵਲੋਗ ਆਪਾਂ ਰੋਜ਼ ਦੀ ਰੋਜ਼ ਹੁਣ ਪਾਇਆ ਕਰੀਏ। ਅਤੇ ਬਾਕੀ ਮੇਰੇ ਭਰਾ, ਮੈਂ ਅੱਗੇ ਵੀ ਗੱਲ ਕਰਦਾ ਹਾਂ, ਫਾਰਮਾਂ 'ਚ ਜਾਂ ਘਰਾਂ 'ਚ ਬੰਦੇ ਗੈਰ ਘੱਟ ਵਾੜੋ ਵੀ ਬਿਮਾਰੀ ਬੜੀ ਚੱਲੀ ਹੈ ਮੂੰਹ ਖੁਰ ਦੀ, ਅਤੇ ਬੋਹੀਆਂ ਗਾੜੀ ਕਲੀ ਕੁਲੀ ਪਾ ਛੱਡੋ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ।